ਜਿਹੜੀ ਚਾਇਨਾ ਡੋਰ ਹੈ ਇੱਕ ਕੋਸ ਕਰਕੇ ਦੋੜਿਆ ਜਿਸਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਂ ਪਰ ਜਾਂ ਹੋਰ ਜੀਵ ਜੰਤੂ ਖਾਂਦੇ ਜਿਹਦੇ ਸ਼ਰਧ ਵਿੱਚ ਮਾਨਯੋਗ ਐਸਐਸਸੀ ਸੀਲਗੇ ਜੀ ਆਈਪੀਐਸ ਐਸਐਸਪੀ ਤੜਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਕਰਦੀ ਤੇ ਨਾ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਜਿਹਦੇ ਆਧਾਰ ਤੇ ਐਸਐਚਓ ਹਰਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਪਿਛਟੇ ਆਪਣਾ ਹਾਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ 74 ਰੁਪਏ ਆਪਣੇ ਚੈਨਾ ਟੋਰ ਉਚਿਰਾਗ ਸ਼ਰਮਾ ਤੇ ਸ਼੍ਰੀ ਹਰਗੋਬਿੰਦਪੁਰ ਦਾ ਹੈ ਉਹਦੇ ਤੋਂ ਬੜੇ ਨੇ ਤੇ ਉਹਦੇ ਖਿਲਾਫ 223 223 ਬੀਐਨਐਸ ਅਤੇ 15 ਐਨਵਾਇਰਨਮੈਂਟ ਐਕਟ ਦੇ ਤਾਪਦੇ ਸੀ ਕਚਾ ਪਾਲੀ ਕਾਰਤੀ ਗ੍ਰੀਕਾ ਵਿੱਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੋਸ਼ਿਸ਼ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅੱਜ ਦੀ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੋਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮਿਤਾਵ ਨਹੀਂ ਦਿੰਦਾ ਕਿ ਉਹ ਬਿਲਕੁਲ ਹੀ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਹਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਇਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਵਾ ਵੀ ਪੜਿਆ ਗਿਆ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਚਾਇਨਾ ਡੋਰ ਪ੍ਰੀਆ ਇਹਦੇ ਨਾਲ ਕਾਫੀ ਫਰਕ ਦੇ ਵਿੱਚ ਜਦੋਂ ਚਾਇਨਾ ਡੋਰ ਕੜੀ ਗਈ ਹੈ ਬਿਕਰੀ ਨਹੀਂ ਹੋਣੀ ਤਾਂ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਕਿ ਸੋਧਰ ਜਾ ਤੇ ਆਪਣਾ ਵੀ ਖਿਆਲ ਨੇ